ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਲੱਗੇ ਹੋਏ ਤੇ ਹੁੱਡ ਖੋਲਣ।
ਫੜੀ ਬੰਤ।
ਹਾਂਜੀ।
ਲੱਗ ਜਾਣਾ ਟਾਈਮ ਪਹਿਲਾਂ ਜੂਸ ਆਇਆ
ਲੈ ਚੱਲ ਉਹ ਕਰ ਕੁਛ ਨਹੀਂ ਹੈ।
ਕਿਆ ਕਹਿੰਦਾ?
ਆ ਦੇਖ, ਮੈਂ ਕਿਹਾ ਜਾਲ ਕਿੱਡਾ ਪਾਇਆ ਹੋਇਆ ਇੱਧਰ ਲਖਾ।
ਲੈ, ਲੈਂਟਰ ਦੀਆਂ ਤਾਰਾਂ ਹੈ, ਲੈਂਟਰ ਦੀਆਂ।
ਕੈਮਰਾ ਵਾਲਾ ਇੱਕ ਸਾਈਡ ਨਹੀਂ ਵੇਖੀ ਜਾਂਦਾ। ਹਾਂ, ਤੇ ਬਾਕੀ ਆ ਦੇਖ ਪੈਪ।
ਸਾਰਾ ਹੀ ਲੰਡਾ ਕਰ ਦੇਣ।
ਬਈ ਇੱਕ ਤੌਰ ਪੱਧਰ ਸੀ ਤੇ ਜਿਵੇਂ ਸਾਡੇ ਵਾਲਾ ਹੋਇਆ ਵੇ ਆ 744 ਉੱਕਣਾ, ਫੇਰ ਦੋਨਾਂ ਨੂੰ ਫੋਟੋ ਖਿਚਾ ਖਿੱਚੂਗੇ।
ਲੰਡੇ ਦੀ।
ਆਪਣੇ ਵਾਲੇ ਬੰਪਰ ਲਾਇਆ ਹੋਇਆ, ਦਿਖਾਉਂਗੇ ਲੰਡਿਆਂ ਦੀ ਵੀ ਲੰਡੇ ਕਿਹੇ ਲੱਗਦੇ।
ਖੋਲਤਾ ਲਾਤਾ।
ਫਿਰ ਆਪਣੇ ਵਾਲੇ ਪਰ ਵੀ ਡੈਕ ਲੱਗ ਜਾਣਾ, ਫਿਰ ਆਪਾਂ ਵੀ ਇੱਕਣ ਦਿਖਾਉਂਗੇ। ਆਪਾਂ ਨੇ ਵੀ ਜਿਹੜੇ ਬੰਪਰ ਸਰਵਾ ਕੇ ਲੈ ਕੇ ਆਏ ਤੇ ਟੁੱਟ ਗਿਆ ਤਾਂ ਫਿਰ ਆਪਾਂ ਨੇ ਲਾ ਤਾ, ਫੇਰ ਦਿਖਾਉਂਗੇ।
ਹਾਂ,
ਉਹ 'ਚ ਲਾਈਟਾਂ ਵੀ ਲਾਈਆਂ।
ਉੱਧਰ ਜੀਪ ਖੜੀ।
ਬਈ ਜੀਪ ਦੇ ਅੱਜ ਲੂਸਣ ਲੈ ਕੇ ਆਉਂਗੇ ਵੱਢ ਕੇ।
ਜੀਪ ਚ ਟਰਾਲੀ ਪਾ ਲੂੰਗੇ ਪ੍ਰਗਟ ਬਾਈ।
ਹਾਂ। ਹਾਂ, ਜੀਪਾਂ ਦੇ ਵਿੱਚ ਗੇੜੀਆਂ ਮਾਰਦੇ ਮੁੰਡੇ ਨੀ। ਉਹ ਲਾ ਫੁੱਟ ਫੋੜ ਜੁੱਤੀ, ਉਹ ਲਾ ਕੰਮ ਅੱਜ ਤਾਂ। ਜੀਪ ਇੱਕ ਸਾਈਡ ਟਰੈਕਟਰ ਸਵਰਾਜ ਖੜੇ ਨੇ ਕੋਠੀਆਂ ਤੇ ਬਾਜ।
ਉੱਧਰ ਘੋੜੇ ਖੜੇ, ਹੀਰਾ ਸਾਹਿਬਾ।
ਉੱਧਰ ਘੋੜੇ ਖੜੇ। ਬਈ ਨਿਰਵੈਰ ਅੱਜ ਕੁਛ ਜ਼ਿਆਦਾ ਲੱਤਾਂ ਚੜਾਉਂਦਾ ਪਿਆ ਹੈ।
ਕਿੱਧਰ ਆ? ਉਹ ਫਿਰਦਾ, ਲੱਤਾਂ ਮਾਰਨੇ ਲੱਗ ਗਿਆ।
ਲੱਤਾਂ ਬਈ ਦੇਖੀ ਦੇਖ ਖੜਦਾ ਨਹੀਂ ਹੈਗਾ। ਉਹ ਹੀਰੇ ਪਰ ਨੂੰ ਔਖਾ ਹੁੰਦਾ ਹੈਗਾ ਸੀ। ਹੀਰਾ ਤੇ ਡਰਦਾ ਏ। ਉਹ ਤੇ ਮੱਛੀ ਦੇਖ ਕੇ ਕਰਦੀ
ਚੀਤੂ ਨਠਾ ਤੇ, ਚੀਤੂ ਨਠਾ ਤੇ
ਪੰਗੇ ਲੈਂਦੀ ਏ ਪੂਰੇ ਦਾ। ਹਾਂ, ਲੱਗੇ ਹੋਏ ਨਟ ਖੋਲਣ ਉੱਪਰ ਤੇ।
ਜੀ।
ਉਧਰ ਹੀਰਾ ਨਿਰਵੈਰ ਛੇੜ ਕੇ ਆਇਆ ਬਾਈ ਉਹਨੂੰ। ਹੀਰੇ ਖੜ ਜਾ
ਉਹਨੂੰ ਆਏ ਲੂਸਣ ਪਾ ਦੇ।
ਪਾਨਾ ਬਈ ਲੱਗਿਆ ਧੋਨੀ ਸਾਹਿਬ। ਉਹ ਲੱਗਣਾ ਇਹਨੇ ਫਿਰ ਟਰੈਕਟਰ ਵਧੀਆ ਬੂਹੇ ਦਿਖਾਉਂਦਾ।
ਉਹਦੀ ਜਾਤ ਵਿਗੜੀ ਵੀ ਦੇ ਵਿਚਾਰੇ ਦੀ
ਹਾਂਜੀ।
ਹੈ ਤੁਹਾਨੂੰ ਉਹਦੀ ਜਾਤ। ਉਹਨੂੰ ਲੂਸਣ ਪਾ ਕੇ ਆ। ਉਹਦੇ ਕੋਲੇ ਪਿਆ ਥੱਲੇ, ਥੋੜਾ ਜਿਹਾ ਪਾ ਦੇ ਬਸ। ਦੋਨਾਂ ਨੂੰ ਪਾ ਦੇ ਥੋੜਾ ਥੋੜਾ।
ਆਹ ਤਾਂ ਨਹੀਂ ਫੇਰ ਖੋਲਣ ਦੀ ਲੋੜ, ਐ ਚੱਕੇ ਹੋ ਜਾਣੀ ਛਤਰੀਆਂ ਨਾ।
ਕਿਹੜੀ?
ਆਹ ਨਟ
ਨਾ ਨਾ, ਇਹ ਨਹੀਂ ਕੁਛ ਵੀ ਇਹਦਾ ਉਹਦੇ ਹੁੰਦੇ ਆ ਡਾਊਨ ਸੀਲਿੰਗ ਨੂੰ ਫੱਟਾ ਟੁੱਟਣਾ ਹੁੰਦਾ।
ਆਹੀ ਇੱਕ ਨਹੀਂ ਚੱਕ ਹੋ ਜਾਣੀ।
ਪਰ ਇੱਕ ਗੱਲ ਦੇਖ ਲੈ, ਹੁਣ ਨਟ ਜਾ ਕੇ ਖੋਲੂੰਗਾ ਨਾ, ਆਹ ਤੇ ਬਚਾਓ ਰੱਖੀ, ਉਂਗਲੀਆਂ ਪਾੜ ਦੇਣੀਆਂ ਇੱਧਰ ਦੀਆਂ।
ਬਸ ਠੀਕ ਆ।
ਹੱਥ ਵੀ ਪਾਉਣਾ ਦੇਖ ਕੇ, ਜਦੋਂ ਕਤਲੇਆਮ ਹੋ ਜਾਣਾ ਤੇਰਾ ਉਂਗਲੀ। ਬਾਕੀ ਬਾਈ ਬਹੁਤ ਟਾਈਮ ਹੋ ਗਿਆ, ਹੁਣ ਵਿਚਾਰੇ ਨੂੰ ਬਣਾਈਏ ਇਹਨੂੰ ਮਾੜਾ ਜਿਹਾ ਸੋਹਣਾ ਸੁਨੱਖਾ ਜਿਹਾ। ਨਾਸ ਵੱਜਿਆ ਹੋਇਆ ਉਹਦਾ।
ਤਿਆਰ ਕਰਾ ਦੇਣਾ।
ਪਹਿਲਾਂ ਸੈੱਲਾਂ ਵਿੱਚ ਚੱਲੀ ਗਿਆ, ਫਿਰ ਉੱਥੇ ਨਾਸ ਵੱਜਿਆ, ਫਿਰ ਹੁਣ ਉਹਦੇ ਬਾਅਦ ਇੱਥੇ ਲਾਤਾ ਤਾਂ ਆਪਾਂ ਨੇ ਸੇਵਾ ਪਰ ਲਾਇਆ ਤਾਂ ਉੱਥੇ ਧੱਕਾ ਜਿਹਾ ਹੋ ਗਿਆ ਵਿਚਾਰੇ ਨਾਲ।
ਉਹ ਫਸ ਗਈ ਟਰਾਲੀ ਦੇ ਬਿੱਡ।
ਕੋਈ ਨਾ ਸਾ ਆ ਗਿਆ ਤੇਰਾ ਟਾਈਮ ਪੁੱਤ, ਆ ਗਿਆ।
ਲੱਗੇ ਹੋਏ ਆ ਬੇਸਾਂ ਖੋਲਣ ਹੁਣ।
ਛਤਰੀ ਤਾਰ।
ਛਤਰੀ ਤਾਰਤੀ ਬਾਈ, ਤੇ ਹੁਣ ਬੇਸਾਂ ਖੋਲ ਕੇ ਫਿਰ ਪੇਟੀ ਉਤਰੂਗੀ।
ਹੋਰ ਵੀ ਪੇਚ
ਸਟੀਅਰਿੰਗ ਵੀ ਪਤਾ ਨਾ ਬਾਈ।
ਪੇਚਕਸ ਹੋਰ।
ਪੇਚਕਸ ਸੂਰੀ।
ਮੈਂ ਵੀ ਖੋਲ ਦੂੰ।
ਸਾਰੀ ਖੋਲਣੀ ਆ ਵੀਰੇ?
ਫੜ ਹੈਂ।
ਸਾਰੀ।
ਬਕਸਾ ਬਾਹਰ ਨਾ।
ਠੀਕ ਆ।
ਸਾਰੀ ਖੁੱਲੇ
ਠੀਕ ਆ ਜੀ। ਘੈਂਟ ਆ ਜੀ ਸਕਰੂ ਵਾਲੀ।
ਆਲਣੇ ਬਣੇ ਉਹਨਾਂ ਦੇ ਕਾਟਵਾਂ ਦੇ।
ਕਾਰਟੂਨ ਪਏ ਵਿੱਚ।
ਘਰ ਆ ਉਹਨਾਂ ਦਾ, ਉਹਨਾਂ ਦਾ ਘਰ ਇਹ।
ਅੱਡਾ ਅੱਡਾ ਬਕਸਾ ਘਰ ਬਣੂਗਾ।
ਮੈਂ ਤਾਂ ਉਦੋਂ ਦੇਖਿਆ ਜਿੱਦਣ ਪਿੱਛੇ ਤੇ ਪੇਟੀ ਪੱਟ ਹੋਈ ਆ।
ਉਦੋਂ ਨਾਲ ਇਹਨੇ ਬਣੇ ਹੋਏ ਤੇ। ਚੱਲ ਆ ਸਕਰੂ ਜਿਹਾ ਵਧੀਆ।
ਇਹਦੇ ਨਾਲੇ ਖੁੱਲਣਾ ਛੇਤੀ।
ਦੇਖ ਹੁਣ ਦੇਖ ਹੁਣ ਕਿੰਨੀਆਂ ਬੇਸਾਂ ਚੱਲਦੀਆਂ ਨੇ।
ਨਹੀਂ, ਜ਼ੋਰ ਲਾਈ ਜਾਂਦਾ ਬੰਦਾ।
ਬੇਸਾਂ ਸਾਫ ਪਈਆਂ ਆਪਣੀਆਂ। ਬਾਕੀ ਬਾਈ ਇਹ ਬੇਸਾਂ ਵੇਚਣੀਆਂ ਵੀ ਆ, ਜੇ ਕਿਸੇ ਨੂੰ ਲੋੜ ਹੁੰਦਾ।
ਲੈਣੀ ਹੈ ਬਾਈ ਬੇਸਾਂ ਕਿਸੇ ਨੇ ਦੱਸਿਓ, ਵੇਚਣੀ ਹੈ ਬਾਈ। ਅੱਧੀਆਂ।
ਬਾਈ ਨੇ ਕਹਾ ਤੇ ਕਹਾ ਆਪਾਂ ਨੇ ਵੇਚਣੀ।
ਆਪਾਂ ਨੇ ਵੇਚਣੀ ਹੈ।
ਹਾਂ, ਫਿਰ ਬਾਈ ਤਾਂ ਬਾਈ ਨੂੰ ਬਦਨਾਮ ਨਾ ਨਾ ਕਰ ਯਾਰ।
ਸੇਲ ਕਰਨੀ ਹੈ, ਮੇਰੇ ਕੋਲ ਨੰਬਰ ਤਾਂ ਹੈ ਨਹੀਂ।
ਆ ਦੇ ਸਾਈਡ ਸਾਈਡ ਵਰਤ ਕਰਨਾ।
ਮੇਰੇ ਕੋਲ ਕਿਹੜੇ ਪੈਸੇ ਫੋਨ 'ਚ। WhatsApp ਆਏ ਹੁੰਦਾ ਬਾਈ।
ਪੰਚ ਨਾਲ ਕੰਟੈਕਟ ਕਰ ਲਿਓ ਬਾਈ ਵੇਚਣ ਦੇ।
ਬਾਈ ਯਾਰ ਰਿੰਗਿੰਗ ਰਿੰਗਿੰਗ ਜੀ ਹੋਣ ਲੱਗ ਗਈ ਨਾ, ਸਮਝ ਫਿਰ ਮੱਗਰ ਆਏ।
ਜਿੰਨੇ ਦੀਆਂ ਪੰਚ ਨੇ ਕਹੇ ਉਨੇ ਦੀਆਂ ਦੇ ਦੇਣੀਆਂ। ਦੱਸ ਕਿੰਨੇ ਦਈਏ?
ਲੱਖ ਦੀਆਂ।
ਹਾਂ।
ਬਸ ਬਸ। ਚਲੋ ਜੇ ਪੰਚ ਨੇ ਘੱਟ ਗਿਆ ਤਾਂ ਘੱਟ ਹੀ ਦੇ ਦੇਣੀਆਂ ਹੁਣ ਆਪਾਂ ਨੇ।
ਘੱਟ ਕਰ ਦੂਗੇ, ਸਬਸਕ੍ਰਾਈਬਰ ਬੰਦਿਆਂ ਨੂੰ ਘੱਟ ਕਰ ਦੂਗੇ।
ਸਬਸਕ੍ਰਾਈਬਰ
ਸ਼ੱਕਰ ਪਾਰਾ।
ਹਾਂ।
ਸ਼ੱਕਰਪਾਰਿਆਂ ਨੂੰ।
ਹਾਂਜੀ ਹਾਂ।
ਚਲ ਆ
ਉਹਨਾਂ ਨੂੰ ਘਟਾ ਦਿਆ ਕਿ ਰੇਟ।
ਹਾਂ।
ਤੇ ਬਾਕੀ ਸਾਰੀ ਬੇਸਾਂ ਵੱਜਦੀਆਂ ਜੀ।
ਲੱਗੀਆਂ ਹੋਈਆਂ।
ਤਾਰ ਲੱਗੀ ਵੀਰੇ, ਇੱਥੇ ਪਲੱਸ ਪਿਆ।
ਯਾਰ ਪਲਾਸ ਅੱਛਾ ਹੈਗਾ।
ਉਹ ਪਰਲੀ ਸਾਈਡ ਪਿਆ ਵੀਰੇ ਬਾਰੇ। ਪਹਿਲੀ ਰੱਖ ਤਾ ਲਿਆ ਕੇ ਨਾ ਫਿਰ ਨਾ ਕਹੇ ਮੈਨੂੰ। ਸਟੀਅਰਿੰਗ ਤੇ ਵੀ ਟੁੱਟ ਗਿਆ ਬਈ, ਇਹ ਵੀ ਬਦਲਣਾ ਹੈ। ਸਾਈਡ ਵੀਰੇ, ਪਰਲੀ ਸਾਈਡ ਪਿਆ।
ਥੱਲੇ ਵੜਦਾ ਨਹੀਂ ਹੈ।
ਵੜ ਦੋ ਤਾਰਾਂ ਜੀ। ਚੰਗੇ ਹਾਲ ਚਿੜੀਆ ਘਰ ਬਣਿਆ ਹੋਇਆ ਹੈ। ਪਰ ਹੈ ਤਾਂ ਸਾਫ ਸੁਥਰਾ ਵਿੱਚ ਤੇ ਗੱਲ ਇੰਨਾ ਪਾਣੀ ਮਾਰਿਆ।
ਹਾਂ।
ਹਾਂਜੀ ਹਾਂ।
ਸ਼ੱਕਰਪਾਰਾ ਚੱਕ।
ਉਹ ਤੇਰੀ
ਸ਼ੱਕਰਵਾਰਾ।
ਇੱਧਰ ਨੂੰ ਰੱਖ।
ਬੂਟੇ ਬਰੇ ਵੱਜਿਆ।
ਖੜ ਜਾ ਬਈ, ਖੜ ਜਾ।
ਚੱਲ ਨਹੀਂ ਧਿਆਨ ਨਾਲ ਪੁੱਛ।
ਤਿੰਨ ਬੇਸਾਂ ਰਹਿ ਗਈਆਂ, ਦੋ ਥੱਲੇ ਇੱਕ ਉੱਪਰ। ਦੋ ਤਾਂ ਖੋਲਤੀਆਂ।
ਨਟ ਵੀ ਨਹੀਂ ਖੋਲਦੇ, ਦੇਖ ਲੈ ਜਿੱਦਾਂ ਕਸੀਆਂ ਮੁੜ ਕੇ ਖੁੱਲਦੇ ਨਹੀਂ, ਖੁੱਲਦੇ ਨਹੀਂ।
ਨਟ ਵੀ ਨਹੀਂ ਖੋਲ, ਫਿਰ ਵੀ ਖੋਲ ਤਾਂ ਦੇਣੇ ਕਾ ਵੀਰੇ, ਆਪੇ ਕਸੇ ਵੇ ਇਹ।
ਛੱਡਦਾ ਤਾਂ ਨਹੀਂ, ਮਸ਼ੀਨ ਨਾਲ ਕਸੇ ਵੇ ਨਾ।
ਅੱਛਾ ਜੀ, ਦੂਈ ਕਾ ਡਰਿੱਲੀ ਹੈ, ਡਰਿੱਲੀ ਜੀ ਕਾ ਕਸੀ ਪਏ ਹੋਣੇ ਤਾਂ ਹੀ।
ਹੂੰ ਹੂੰ ਹੂੰ।
ਦੇਖ ਦੇਖ, ਖੁੱਲਦਾ।
ਹਾਂਜੀ ਹਾਂ, ਟੋਟਲੀ ਚੇਂਜ ਹੋਇਆ ਵੇ ਇਹ ਹੁਣ ਲੜਾ ਹੋਇਆ ਨਾ ਬਈ ਇਹਨੇ, ਕਿੰਨਾ ਸੋਹਣਾ ਲੱਗੂਗਾ।
ਖੁੱਲਦਾ ਨਹੀਂ, ਦੂਜਾ ਨਾ ਪੜੇਗਾ।
ਹਾਂਜੀ ਹਾਂ,
ਇਹ
ਇਹ ਚੱਲ।
ਮੰਨਦਾ ਨਹੀਂ ਓਏ।
ਮੰਨਦਾ ਨਹੀਂ ਵੀਰੇ,
ਟੇਢਾ ਇੱਧਰ ਨੂੰ ਐਂ ਕਰਕੇ ਖੋਲਣਾ।
ਪਹਿਲਾਂ ਹੋਰਾਂ ਨੂੰ ਦੋ
ਮੰਨਦਾ ਨਹੀਂ ਹੈਗਾ ਵੀਰੇ।
ਮਨਾ ਕੇ ਹਟ ਨਹੀਂ ਛੱਡਦਾ ਤਾਂ ਨਹੀਂ।
ਛੱਡਣਾ ਤਾਂ ਹੈ ਹੀ ਨਹੀਂ ਵੀਰੇ ਤੇਰਾ। ਖੁੱਲ ਗਿਆ, ਖੁੱਲ ਗਿਆ।
ਚੱਲਦਾ ਮਸ਼ੀਨ ਨੂੰ ਬਸ।
ਐ ਖੁੱਲਦਾ ਬਾਈ ਇਹ। ਖੁੱਲੀ ਗੇਰਤੀ ਬਾਈ ਸੇਵਾ ਨੇ, ਚੱਕ ਕੇ ਆਇਆ ਮੈਂ ਬਾਈ। ਲੱਗਿਆ ਜੀ ਪੇਟੀ ਖੋਲਣ, ਪੇਟੀ ਦਾ ਸਵਾਰ।
ਪੇਟੀ ਤੇ ਪਾਈਏ ਖਲਾਰਾ।
ਹਾਂਜੀ ਹਾਂ, ਇਹ ਸੇਕਣੇ ਤੇ ਕੰਮ ਆਉਂਗੀ।
ਬਥੇਰੇ ਵਜਾਲੇ ਵਕਤ ਇਹਨੇ ਬਥੇਰੀਆਂ ਮਾਰਨੀਆਂ ਬੇਸਾਂ।
ਹਾਂਜੀ ਹਾਂ,
ਹੁਣ ਆਉਂਗੀ।
ਉਧਰ ਵੇਸਾ ਦਾ ਖਾਣਾ ਬਾਈ ਇੱਕ ਵਾਰ ਸੇਲ ਲਾਈ ਹੋਈ ਬਾਈ।
ਮੈਂ ਕਰਨਾ ਜਲਦੀ ਕੰਮ ਬਾਹਰ ਵੀ ਕੰਮ ਦੇ ਜਾ।
ਦੇਖ ਲੈ, ਲੱਕੜੀ ਇਹੋ ਜਿਹੀ ਚੀਜ਼ ਆ।
ਹਾਂਜੀ। ਹਾਂਜੀ।
ਦੇਖ, ਪਹਿਲਾਂ ਜਦ ਪਹਿਲਾਂ ਖੇਤ 'ਚ ਖੜੀ ਸੀ, ਜਦ ਵੀ ਕੰਮ ਦਿੰਦੀ ਸੀ।
ਹਾਂਜੀ।
ਆਕਸੀਜਨ। ਉਹਦੇ ਬਾਅਦ ਫਿਰ ਇਹਦਾ ਆ ਬਣ ਗਿਆ।
ਹਾਂਜੀ।
ਉਹਦੇ ਬਾਅਦ ਹੁਣ ਇਹਨੇ ਛਿੱਕਣ ਦੇ ਵੀ ਕੰਮ ਦੇ ਜਾਣਾ, ਰੋਟੀਆਂ ਬਣਾਉਣ ਦੇ ਵੀ ਕੰਮ ਦੇ ਜਾਣਾ।
ਹਾਂਜੀ, ਉਹ ਫਿਰ ਖੇਤਾਂ 'ਚ ਰਾਖ ਪਾਣੀ ਇਹਦੀ।
ਆਪਾਂ ਕਿਆ ਕੰਮ
ਆਪਣਾ ਤਾਂ ਬਾਈ ਕੋਈ ਕੰਮ ਨਹੀਂ।
ਕੁਝ ਵੀ ਨਹੀਂ।
ਇਹਨਾਂ ਨੇ ਚੱਲ ਲਸਣ ਵਿੱਚ ਵੀ ਪੈ ਜਾਣਾ ਫੇਰ।
ਆਹੋ ਹਾਂ, ਸਵਾਹ ਬਣ ਕੇ।
ਸਵਾਹ ਬਣ ਕੇ
ਸਿਆਣਾ ਬੰਦਾ ਬਹੁਤ ਆ।
ਸਵਾਹ ਤੋਂ ਬਾਅਦ ਫਿਰ ਇਹਦੀ ਜੜ ਮੈਂ ਜਾਣਾ, ਇਹਨੇ ਮਿੱਟੀ ਬਣ ਜਾਣਾ ਫੇਰ ਉੱਕਣੇ ਜਿੱਕਣਾ ਹੀ ਤਿੱਕਣੇ ਲੰਘ ਜਾਣਾ।
ਤੇ ਤੈਂ ਕਿਵੇਂ ਜਾਣਾ?
ਹੈ, ਆਪਾਂ ਨੂੰ ਵੀ ਜਲ ਕੇ ਹੀ ਜਾਣਾ।
ਚੱਲ ਕੇ।
ਹਾਂ, ਜਲ ਕੇ।
ਚੱਲ।
1 2 3, ਇੱਕ ਤਰੀਕਾ ਚੱਲਦਾ ਉਹਦਾ।
ਸਾਰੇ ਹੁਣ ਇਹ ਖਤਮ ਆ।
ਖਤਮ ਹੈ ਜੀ ਇਹਦਾ।
ਸਪੀਕਰ ਹੁਣ ਨਵੇਂ ਹੀ ਲਾਉਣੇ ਆਪਾਂ ਨੇ।
ਸਪੀਕਰ ਨਵੇਂ ਹੈ ਜੀ। ਦੁੱਗ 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 ਕਰਦੇ ਨੇ, ਦੁੱਗ ਦੁੱਗ। ਚਲ ਥੋੜਾ ਰਹਿ ਗਿਆ, ਉੱਪਰਲਾ ਤਾਂ ਖੋਲਦਾ ਬਈ ਸ਼ੂਜ਼। ਤੇ ਉਧਰ ਨਟ ਰਹਿ ਗਏ ਬਈ ਥੋੜੇ ਜਿਹੇ ਦੋ।
ਇਹ ਵੀ ਮੈਂ ਲੰਬੇ ਕਰਾਏ ਵੇ ਆ ਮੋਬਾਈਲ।
ਹਾਂਜੀ, ਲੰਬੇ ਕਰਾਏ ਬਈ।
ਮੈਂ ਲੰਬੇ ਵਾਲਾ ਲਿਆਉਂਦਾ ਤਾ ਫਿਰ ਮੈਂ। ਪਹਿਲਾਂ ਇਹਦੇ ਪਰ ਪੇਟੀ ਲਾਈ ਵੀ ਤੀ ਐਂ ਕਰਕੇ। ਕੰਮ ਬਹੁਤ ਕਰਿਆ ਇਹਨੇ।
ਉਹ ਤਾਂ ਖੁੱਲ ਗਈ। ਪਹਿਲਾਂ ਹੁਣ ਆਇਆ ਤਾਂ ਉਹ ਜਿਹੜਾ ਹੁੰਦਾ ਤੀਰ ਕਮਾਨ ਚ ਘੋੜੇ ਜਿਹੇ ਵਾਲੇ ਸਾਈਡ ਪਰ ਲਾਏ ਹੋਏ ਤੇ,
ਨਾ, ਦੂਆ ਡਿਸਕ ਲਾਇਆ ਹੋਇਆ ਸੀ ਪਹਿਲਾਂ ਮੈਂ ਸਿਲਵਰ ਵਾਲਾ,
ਜਿਹੜਾ ਪਹਿਲਾਂ ਲਾਇਆ ਹੋਇਆ ਤਾਂ ਦੇਖ ਲੈ, ਜਦੀ ਰੈਡੀ ਹੋ ਜਾਂਦੀ ਆ ਇਹ।
ਸਿਲਵਰ ਵਾਲਾ।
Old is gold. ਇੱਧਰ ਲੱਗਿਆ ਬਈ ਧੋਨੀ ਵੀ, ਧੋਨੀ ਨੇ ਤਾਂ ਖੋਲਤੇ ਬਈ।
ਕਰ ਲਾ ਬੰਦ।
ਹਾਂਜੀ ਬਈ, ਲੱਗੇ ਆਪਾਂ ਸਟੀਅਰਿੰਗ ਬਦਲਣ।
ਲਓ ਜੀ, ਪੁਰਾਣੀ ਫੋਮ ਚ ਆ ਲੱਗਿਆ। ਮੈਂ ਤਾਂ ਲੱਗਿਆ ਕਿਤੇ ਗੋਟੀ ਵਾਲੀ ਮੋੜੂਗੇ ਬਾਈ।
ਆ ਲੱਗ
ਜੀ ਸਟੀਅਰਿੰਗ ਦਿਖਾ ਦਿੰਦਾ ਪੁਰਾਣਾ ਕਿਹੜਾ ਹੋਇਆ ਪਹਿਲਾਂ ਬਾਈ ਇਹਦਾ। ਆਹ ਤਾਂ ਜੀ, ਆਹ ਤਾਂ ਜੀ
ਸਾਹਮਣੇ ਕਰ ਪਰਾਂ ਹੋ ਪੰਜ
ਸਟਾਰਟ ਲੱਗੇ ਜੀ ਕਰਨ।
ਚਲਾ ਕੇ ਦਾ।
ਹਾਏ ਹਾਏ ਹਾਏ, ਤੇ ਨਾਲ ਕੁੜੀ ਜੰਮ ਲੈਂਦੀ, ਵਿਆਹ ਕੇ ਤਾਂ ਤੋਰ ਦਿੰਦੀ। ਜਾਣ ਦੇ ਸਾਹਿਬ ਜੀ ਵੀਰੇ ਆਪਣੇ ਪਿੱਛੇ ਨੂੰ। ਯਾ ਐਕਸਚੇਂਜ ਮੀ ਯਾ। ਓਕੇ ਜੀ, ਜਿੰਬਲ ਪਾਉਣਾ। ਓਕੇ ਬ్రో, ਨਿਆਰਾ ਵੀਰੇ, ਨਿਆਰਾ ਆਂਦਾ ਵੀ ਨਿਆਰਾ
ਬਣਾਉਂਦਾ ਹੀ
ਜੀ।
ਮੈਂ ਬੋਲਣਾ।
ਠੀਕ ਹੈ ਜੀ, ਕੋਲ ਸਟਾਰਟ। ਲਓ ਜੀ, ਮੋੜ ਤੋਂ ਸਟੀਅਰਿੰਗ ਹੈ। ਦੇਖੋ ਬਈ, ਸਾਈਡ ਵਾ ਸਟੀਅਰਿੰਗ ਹੈ, ਜਿੱਦਣ ਉਹ ਕਰਦਾ ਉੱਕਣਾ ਹੀ ਆ। ਦੇਖ ਚੱਲ ਰਿਹਾ ਕੰਮ ਜੀ ਹੈ। ਗੇੜਾ ਦੇ ਕੇ ਆਈਏ ਮਾੜਾ ਜਿਹਾ, ਪਤਾ ਲੱਗੇ। ਓ ਭਾਈ ਓਏ, ਅੱਗੇ ਨਹੀਂ ਵੀਰੇ, ਤਾਂ ਸਟੀਅਰਿੰਗ ਟੁੱਟ ਗਿਆ ਤਾਂ। ਆਈਏ ਜੀ, ਆ ਗਈ। ਉਸਤਾਦ ਸੇ ਟੱਕਰੀਆਂ ਲਗਤੀ ਹੈ।
ਫੇਰ ਕੰਮ ਆ ਜਾਊਗਾ।
ਭਲਾ ਆਵੇ ਖੋਲ ਲੱਗੇ ਤੇ ਕੱਖ ਯਾਰ ਤੂੰ
ਆਇਓ ਆਪ ਆ ਬਦਲਣਾ ਲੰਬਾ।
ਮੈਂ
ਸਾਡੇ ਕਰੇ ਪਕਾਈ
ਪੱਤੀ ਮੇਰੇ ਕੋਲ ਦੀ ਕਿੱਥੇ ਤੇਰੇ ਕੋਲ?
ਜਸ਼ਨ ਦਾ ਟਰੈਕਟਰ ਆ ਗਿਆ। ਇੱਕ ਹੀ ਹੋਈ ਸ਼ਾਸਤਰ
ਕੋਈ ਟਾਇਰ ਨਵੇਂ ਲਾਏ ਵੇ ਤੇ ਇੱਕ ਆਹ ਮੇਰੇ ਉਹ ਵੀ ਫੜ ਕੇ ਲੱਗ ਆ ਨਵਾਂ ਲਾਉਣਾ ਜੀ।
ਕੱਢਣੇ ਪੈਣੇ ਵੀ। ਖੋਲ ਲੱਗੇ ਬਾਈ ਜੂ ਜਹਾਜ਼ ਜਿੱਡਾ ਵੜਵਾ ਲਿਆਂਦੀ ਹੋਈ ਆਪਣੇ ਪੱਤੀਆਂ ਤੇ ਲੱਗੇ ਹੋਏ ਤੇ ਸਟੀਅਰਿੰਗ ਚ ਕਰਤਾ ਚੇਂਜ ਉੱਥੀ।
ਬੜਵਾ ਲਿਆਂਦੀ ਪੱਤੀਆਂ।
ਦੂਆ ਕੰਮ ਨਹੀਂ ਇਹ ਹੁਣ ਤੇ ਘੁੰਮਦਾ ਪਾਂ ਲਾਈ ਉਹਦੇ ਤੇ ਪਾਂ ਰੱਖਾਂਗੇ ਇਹਨੂੰ ਬਾਈ ਥੋੜੀ ਕੁ ਦੇਰ ਵਾਸਤੇ ਇੱਕਣਾ ਹੀ ਟਰੈਕਟਰ ਨੂੰ ਲਾਡਾ।
ਮਗਰਾੜ ਮਰੂੜ ਕਰਾਈ ਇਹਦੇ ਲੋਟ।
ਮਗਰਾੜ ਕਰਾਈਏ ਲੋਟ, ਬੰਪ ਨੂੰ ਰੰਗ ਕਰਾਉਣਾ ਬਾਈ, ਹਨਾ ਬਾਈ? ਤੇ ਬਾਕੀ
ਦੇਖਦੇ ਖਬਰੇ ਮਗਰਾੜ ਵੀ ਪੇਂਟ ਕਰਾ ਦਈਏ ਜੇ ਹੋ ਗਿਆ।
ਹਾਂਜੀ।
ਜੇ ਉਹੀ ਸੂਤ ਆਉਂਦਾ ਹੋਇਆ, ਨਹੀਂ ਚੇਂਜ ਕਰ ਦੇਣਾ ਮਗਰਾੜ ਫਿਰ।
ਠੀਕ ਹੈ ਜੀ।
ਉਹ ਦੇਖਿਆ ਜਾਏਗਾ।
ਦੇਖਿਆ ਜਾਊਗਾ ਹੈ ਜੀ।
ਟਾਈਮ ਤੇ।
ਟਾਈਮ ਆਉਣ ਦੇ। ਹੁਣ ਇਹਦੇ ਪਰ ਹੈ ਜੀ 855 ਪਰ। ਫੋਰਡ ਦਾ ਤਾਂ ਵੀ ਕੰਮ ਕਰ ਲਿਆ, ਫੋਰਡ ਹੋ ਚੁੱਕਿਆ ਤਾਂ ਤਿਆਰ। 855 ਦੀ ਵਾਰੀ ਲੱਗੇ ਇੱਧਰ ਨਟ ਥੱਲੇ ਖੋਲਣ। ਆਹੀ ਇੱਕ ਨਟ ਰਹਿ ਗਿਆ ਬਾਈ।
ਖੋਲਤਾ ਤਾਂ ਨਹੀਂ ਤੇਰੇ? ਖੁੱਲ ਗਿਆ।
ਇਹ ਖੋਲ ਤਾਂ ਹੋਣਾ।
ਹਾਂ, ਖੁੱਲ ਗਿਆ।
ਸੁੱਖੇ ਵੀਰੇ ਨਾਲ ਤਾਂ ਇਹ ਵੀ।
ਆ ਤੂੰ
ਉਹ ਵੀ ਇੱਕ ਨਹੀਂ ਕਰਦਾ ਵੀਰੇ।
ਕਿਆ ਗੱਲ
ਨਟ ਜਦੀ ਖੋਲ ਖੋਲ ਖਲਾਈ ਹੈ।
ਕੀ ਚੋਰ ਆ ਉਹ।
ਗੱਲਾਂ ਸੁਣ ਲੈ ਬੰਦੇ
ਸਾਰਾ ਕੁਛ ਪੰਜਾਬ ਹੈ।
ਇਹਨੂੰ ਧਵਾ ਕੇ, ਰਬਿੰਗ ਕਰਾ ਕੇ, ਸੋਹਣਾ ਨੋਣਾ ਜਿਹਾ ਬਣਾ ਕੇ ਫੇਰ ਲਾਵਾਂਗੇ ਵਧੀਆ।
ਹਾਂਜੀ ਜੀ। ਠੀਕ ਹੈ ਜੀ।
ਜਿੱਦਣ ਕਰਾਲੀ ਵੱਲ ਦਾ ਗੇੜਾ ਹੋਇਆ, ਜੂਹ ਦੇ ਆਉਣਾ, ਨਵਾਂ ਲੈ ਆਉਣਾ।
ਠੀਕ ਹੈ ਜੀ। ਆਹ ਦੇ ਆਣਾ, ਉਹ ਲੈਣਾ। ਠੀਕ ਹੈ ਜੀ। ਨਿਰਵੈਰ ਦੇਖੀ ਬਾਈ ਕਿਵੇਂ ਸੁੱਤਾ ਪਿਆ।
ਦੇਖ ਲਾ, ਉਹਦੇ ਤੇ ਸਿਰ ਰੱਖਿਆ ਵਾ ਥੱਲੇ ਪਰ। ਹੀਰਾ ਬਾਈ ਕੁਛ ਨਹੀਂ ਕਹਿੰਦਾ, ਦੇਖ ਲਓ ਤੁਸੀਂ ਹਨਾ।
ਸਰਾਣਾ ਹੁਣ। ਪਹਿਲਾਂ ਪੰਗੇ ਲੈ ਕੇ ਹਟੇ ਆ ਇੱਕ ਦੂਏ ਦਾ ਦੋਨੇ ਜਣੇ।
ਲੂਸਣ ਪਾਇਆ ਉਹਨੂੰ।
ਹੀਰੇ ਨੂੰ ਲੂਸਣ ਖਿਲਾ ਕੇ ਹਟਿਆ।
ਪਹਿਲਾਂ ਉਹਦੇ ਕੋਲੇ ਮੈਂ ਬਾਈ ਦੇਖ ਲੈ ਪਾਇਆ ਨਿਰਵੈਰ ਨੂੰ ਖੋਲ ਕੇ, ਉਹਨੇ ਜਾ ਕੇ ਕੋਲ ਕਰਤਾ, ਹੀਰੇ ਨੇ ਖਾਲੀ ਕਰਤਾ।
ਹੂੰ।
ਫੇਰ ਜਾ ਕੇ ਥੈਲਾ ਉੱਥੇ ਹੀ ਰੱਖ ਲੈ ਸੋਨੇ ਨੂੰ। ਚੱਲ ਵਧੀਆ ਯਾਰੀ ਪੈ ਗਈ ਦੋਨਾਂ ਦੀ।
ਹੂੰ।
ਮੈਂ ਨਹੀਂ ਸਿਆਦਾ ਤਾਂ ਡਰੀ ਹੀ ਜਾਂਦਾ ਤਾ ਪਹਿਲਾਂ ਵਾਲਾ ਨੁਕਰਾ।
ਇੱਧਰ ਆਇਆ ਹੁਣ।
ਖੋਲੀ।
ਚਲੋ।
ਚਲੋ ਜੀ।
ਖੜ ਜਾ ਉਧਰ ਤੇ ਮੈਂ ਥੋੜੇ ਨਾਟਕ ਢਿੱਲੇ ਜਿਹੇ ਰੱਖੇ ਹੋਏ।
ਲੈ ਆ।
ਖੋਲ ਖੋਲ ਲਵਾਂ?
ਢਿੱਲੇ ਖੋਲ ਤੇ ਤਾਂ ਖੋਲ ਤੇ ਆ ਦੇ।
ਖੋਲ ਤੇ। ਨਹੀਂ, ਇੱਧਰ ਲਾਏ ਵੀ ਆ ਮੈਂ ਨਾਟਕ।
ਕਿੱਥੇ ਕੱਢ ਤੇ।
ਖੋਲ ਤੇ ਮੈਂ ਖੋਲ ਤੇ
ਮੂਹਰੇ ਵਾਲੇ।
ਹੂੰ।
ਖੋਲ ਤੇ ਹੀ ਖੋਲ ਤੇ। ਚਲੋ।
ਹੁਣ ਐਂ ਕਰ, ਇਹਦੇ ਥੱਲੇ ਕੋਈ ਚੀਜ਼ ਦੇ ਪੱਤੀ।
ਕਾਟਰਾ ਜੀ ਦੇ ਦੇ ਵੀ, ਲੱਕੜੀ ਹੀ ਹੈ।
ਆਹੀ ਸਾਰੀਆਂ ਖੋਲ ਕੇ ਰੱਖੀਆਂ।
ਨਹੀਂ,
ਠੀਕ ਹੈ।
ਆ ਫੱਟੀ ਪਈ ਆ।
ਉਹ ਪੱਤੀ ਇਹਦੇ ਥੱਲੇ।
ਫੱਟੀਆਂ ਮੈਂ ਆਹੀ ਤਾਂ ਹੀ ਕੱਢੀ ਦੀਆਂ।
ਇਹਦੇ ਹਾਂ। ਹੁਣ ਪਿਛਲਾ ਨਟ ਵੀ ਨਿਕਲ ਗਿਆ ਲੈ। ਆਏ ਨਿਕਲ ਗਿਆ ਨਾਲ।
ਚਲੋ।
ਚੱਕੋ ਜੀ, ਚਕਾਵਾਂ ਜੀ।
ਆ ਜਾ।
ਆ ਗਏ ਜੀ।